ਬੜੇ ਸੋਹਣੇ ਬੜੇ ਮਿੱਠੇ ਵੇ ਕਹਿੰਦੇ ਵਾਅਦੇ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ।
ਸਰ ਸਰਕਾਰਾਂ ਤੇ ਵਾਹਵਾ ਤਵਾ ਲਾਉਂਦੇ ਹੋ ਤੁਸੀਂ ਗੀਤਾਂ ਰਾਹੀਂ।
ਇਹ ਕਾਹਦੀਆਂ ਵੋਟਾਂ ਵੇ ਸਾਰੀ ਹੇਰਾ ਫੇਰੀ ਆ, ਸਦਾ ਤੜਫਦੀ ਰਹਿੰਦੀ ਏ ਜਿੰਦ ਸੱਜਣਾ ਤੇਰੀ ਆ। ਲੈ ਕੇ ਵੋਟਾਂ ਤੈਨੂੰ ਦਿਲੋਂ ਭੁਲਾ ਗਏ ਵੇ ਮਿੱਤਰਾ।
Kisan andolan ਦਾ ਅੱਜ ਦਸਵਾਂ ਦਿਨ ਹੈ ਤੇ ਇਹ ਬਾਰਡਰ ਦੀਆਂ ਤਸਵੀਰਾਂ ਨੇ। ਸਾਡੇ ਨਾਲ ਇੱਕ ਬਾਬਾ ਜੀ ਨੇ ਜੋ ਗੀਤਾਂ ਦੇ ਰਾਹੀਂ ਲੋਕਾਂ ਨੂੰ ਇੱਥੇ ਜਾਗਰੂਕ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਕੁਝ ਉਹਨਾਂ ਦੇ ਗੀਤ ਵੀ ਸੁਣਦੇ ਹਾਂ। ਬਾਬਾ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਅਸੀਂ ਮੋਗੇ ਜ਼ਿਲ੍ਹੇ ਦੇ ਜਲਾਲਾਬਾਦ ਪਿੰਡ ਤੋਂ, ਤਹਿਸੀਲ ਧਰਮਕੋਟ ਤੋਂ ਆਏ ਹਾਂ ਤੇ ਮੈਨੂੰ ਘੱਟੋ ਘੱਟ ਬਾਰਾਂ ਪੰਦਰਾਂ ਸਾਲ ਹੋ ਗਏ ਮਤਲਬ ਕਿ ਇਹ ਚੀਜ਼ਾਂ ਲਿਖਦੇ ਨੂੰ। ਰੋਜ਼ਾਨਾ ਕੁਛ ਨਾ ਕੁਛ ਲਿਖਣਾ, ਸ਼ੌਂਕ ਆ ਲਿਖਣ ਦਾ। ਕਲਾਸਾਂ ਤਿੰਨ ਸੱਤ ਹੀ ਪੜ੍ਹਿਆ, ਪਰ ਮੈਂ ਚੀਜ਼ਾਂ ਇੰਨੀਆਂ ਲਿਖਦਾ ਬਹੁਤ ਜ਼ਿਆਦਾ ਕਿ ਲਿਖਦਾ ਇਨਕਲਾਬੀ, ਠੀਕ ਆ ਨਾ। ਆਹ ਆਹ ਦੁਨੀਆ ਮੈਨੂੰ ਬਹੁਤ ਪਿਆਰੀ ਲੱਗਦੀ ਆ, ਪਰ ਕਿਸੇ ਦੀ ਜ਼ਿੰਦਗੀ ਨਾ ਰੁਲੇ, ਹੈ ਨਾ। ਆ ਨਾ ਸਾਡੀਆਂ ਨੂੰਹਾਂ ਧੀਆਂ ਬੱਚੇ ਸਾਡੇ ਵਧੀਆ ਮਾਹੌਲ 'ਚ ਰਹਿਣ, ਵਧੀਆ ਖੁਸ਼ ਰਹਿਣ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਦੇਸ਼ ਦੀ ਆਬਾਦੀ ਵਧੀ ਜਾਂਦੀ ਆ, ਮਹਿੰਗਾਈ ਵਧੀ ਜਾਂਦੀ ਆ, ਪਰ ਸਰਕਾਰਾਂ ਬੱਚਿਆਂ ਨੂੰ ਰੁਜ਼ਗਾਰ ਨਹੀਂ ਦੇ ਰਹੀਆਂ। ਰੁਜ਼ਗਾਰ ਕੀ, ਦੇਸ਼ ਛੱਡ ਛੱਡ ਕੇ ਬੱਚੇ ਬਾਹਰ ਨੂੰ ਤੁਰੇ ਜਾ ਰਹੇ ਆ। ਜਿਨ੍ਹਾਂ ਗੋਰਿਆਂ ਨੂੰ ਅਸੀਂ ਇੱਥੋਂ ਭਜਾਇਆ ਸੀ, ਅੱਜ ਉਹਨਾਂ ਦੇ ਜਾ ਕੇ ਥੱਲੇ ਨੌਕਰੀਆਂ ਕਰਨੀਆਂ ਪੈ ਰਹੀਆਂ। ਇਹ ਸਰਕਾਰਾਂ ਕਿੱਦਾਂ ਦੀਆਂ, ਕਿਉਂ ਨਹੀਂ ਨੌਕਰੀਆਂ ਦਿੰਦੀਆਂ? ਬਾਕੀ ਵਾਅਦੇ ਵੱਡੇ ਵੱਡੇ ਤੇ ਦੇਣਾ ਕੁਛ ਨਹੀਂ।
ਜਿਹੜਾ ਤੁਸੀਂ ਉਹ ਗੀਤ ਸੁਣਾ ਰਹੇ ਸੀ ਵੋਟਾਂ ਵਾਲੇ, ਉਹ ਸੁਣਾ ਦਿਓ।
ਹਾਂਜੀ ਹਾਂਜੀ, ਉਹ ਸੁਣ। ਬੜੇ ਸੋਹਣੇ ਬੜੇ ਮਿੱਠੇ ਵੇ ਕਹਿੰਦੇ ਵਾਅਦੇ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਇਹ ਕਾਹਦੀਆਂ ਵੋਟਾਂ ਵੇ ਸਾਰੀ ਹੇਰਾ ਫੇਰੀ ਆ, ਸਦਾ ਤੜਫਦੀ ਰਹਿੰਦੀ ਏ ਜਿੰਦ ਸੱਜਣਾ ਤੇਰੀ ਆ। ਲੈ ਕੇ ਵੋਟਾਂ ਤੈਨੂੰ ਦਿਲੋਂ ਭੁਲਾ ਗਏ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਰੱਬ ਨੇ ਬਣਾਏ ਬੰਦੇ ਤੇ ਬੁੜੀਆਂ ਨਾਲੋਂ ਮਾੜੇ ਵੇ, ਕਰ ਕਰ ਝੂਠੇ ਵਾਅਦੇ ਦਿਲ ਤਾਂ ਸਾਡੇ ਸਾੜੇ ਵੇ। ਗੱਲੀਂ ਬਾਤੀਂ ਪੰਜ ਸਾਲ ਫੇਰ ਲੰਘਾ ਗਏ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਸਾਡਾ ਖੂਨ ਪਸੀਨਾ ਹਰਦਮ ਵਗਦਾ ਰਹਿੰਦਾ ਵਾ, ਇਹਨਾਂ ਦਾ ਤਾਂ ਦਾਅ ਲੁੱਟਣ ਨੂੰ ਲੱਗਦਾ ਹੀ ਰਹਿੰਦਾ ਵਾ। ਦੇਸ਼ ਮੇਰੇ ਨੂੰ ਲੁੱਟ ਲੁੱਟ ਕਹਿੰਦੇ ਖਾ ਗਏ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ।
ਇਹ ਨਾਨਕ ਦੀ ਧਰਤੀ ਤੇ ਚੋਰਾਂ ਦਾ ਟੋਲਾ ਵੇ, ਸੱਚ ਕਦੇ ਨਹੀਂ ਦੱਸਦੇ ਸਾਥੋਂ ਰੱਖਦੇ ਓਹਲਾ ਵੇ। ਵੇਖ ਥਾਣਿਆਂ ਦੁੱਧ ਤੋਂ ਮਲਾਈ ਲਾਹ ਗਏ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ। ਬੜੇ ਸੋਹਣੇ ਬੜੇ ਮਿੱਠੇ ਵੇ ਕਹਿੰਦੇ ਵਾਅਦੇ ਵੇ ਮਿੱਤਰਾ, ਵੋਟਾਂ ਵਾਲੇ ਫੇਰ ਲੁੱਟਣ ਨੂੰ ਆ ਗਏ ਵੇ ਮਿੱਤਰਾ।
ਇਹ ਕਦੋਂ ਲਿਖਿਆ ਗੀਤ ਤੁਸੀਂ?
ਇਹਨੂੰ ਤਾਂ ਹੋ ਗਏ ਅੱਠ ਸਾਲ ਹੋ ਗਏ ਉਹਨੇ ਲਿਖੇ ਨੂੰ। ਲਿਖੀ ਜਾਣਾ ਕੁਛ ਨਾ ਕੁਛ, ਠੀਕ ਆ ਨਾ। ਹੁਣ ਵੀ ਲੈ ਕੇ ਮੈਂ ਅਜੇ ਮੇਰੀ ਟੀਮ ਨਹੀਂ ਬਣੀਗੀ। ਉਹ ਲਿਖਿਆ ਗਿਆ ਸੀ, ਅੱਗੇ ਤਾਂ ਬਥੇਰੀ ਯਾਰੀ ਜਿੱਤੀ ਕਹਿੰਦੇ ਦਿੱਲੀ, ਪਰ ਹੁਣ ਵੀ ਜਿੱਤ ਕੇ ਵਿਖਾਵਾਂਗੇ, ਚਾਹ ਵੇਚਣ ਮੋਦੀ ਨੂੰ ਲਾਵਾਂਗੇ, ਚਾਹ ਵੇਚਣ ਮੋਦੀ ਨੂੰ ਲਾਵਾਂਗੇ। ਲੰਡਾ ਸਾਡਾ ਭਾਈ ਤੇ ਹੈ ਬੁਰਾ ਭਲਾ ਸੋਚਦਾ, ਬੋਲਦਾ ਝੂਠ ਤੇ ਦੀਵਾਨਾ ਸਾਡੀ ਵੋਟ ਦਾ। ਰੁੱਸੀ ਭਾਬੀ ਨੂੰ ਵੀ ਅਸੀਂ ਤਾਂ ਮਨਾਵਾਂਗੇ, ਚਾਹ ਵੇਚਣ ਮੋਦੀ ਨੂੰ ਲਾਵਾਂਗੇ, ਚਾਹ ਵੇਚਣ ਮੋਦੀ ਨੂੰ ਲਾਵਾਂਗੇ। ਇਹਦੇ ਨਾਲ ਹੋਰ ਇੱਕ, ਹਾਏ ਨੀ ਡੰਡਾ ਡੇਕਦਾ, ਹਾਏ ਨੀ ਡੰਡਾ ਡੇਕਦਾ, ਇਹ ਧਰਨਾ ਨੀ ਸਾਡਾ ਧਰਨਾ, ਧਰਨਾ ਸਾਰੇ ਦੇਸ਼ ਦਾ। ਹਾਏ ਨੀ ਡੰਡਾ ਡੇਕਦਾ, ਹਾਏ ਨੀ ਡੰਡਾ ਡੇਕਦਾ। ਇਹ ਮੋਦੀ ਗੁਜਰਾਤੋਂ ਆਇਆ, ਕਾਲੇ ਧਨ ਦਾ ਲਾਰਾ ਲਾਇਆ, ਬੈਂਕਾਂ ਵਿੱਚ ਖੁਲਾਇਆ ਖਾਤਾ ਕਹਿੰਦੇ ਇਹਨੇ ਹਰੇਕ ਦਾ। ਹਾਏ ਨੀ ਡੰਡਾ ਡੇਕਦਾ, ਹਾਏ ਨੀ ਡੰਡਾ ਡੇਕਦਾ। ਇਹ ਧਰਨਾ ਨੀ ਸਾਡਾ ਧਰਨਾ, ਧਰਨਾ ਸਾਰੇ ਦੇਸ਼ ਦਾ। ਹਾਏ ਨੀ ਡੰਡਾ ਡੇਕਦਾ, ਹਾਏ ਨੀ ਡੰਡਾ ਡੇਕਦਾ। ਠੀਕ ਆ ਜੀ, ਤੰਦਰੁਸਤ ਰਹੋ।
ਸਰਕਾਰਾਂ ਸਰ ਸਰਕਾਰਾਂ ਤੇ ਵਾਹਵਾ ਤਵਾ ਲਾਉਂਦੇ ਹੋ ਤੁਸੀਂ ਗੀਤਾਂ ਰਾਹੀਂ।
ਨਹੀਂ, ਨਾਰਾ ਬਹੁਤ ਚੱਲਿਆ ਉਦੋਂ ਜਦੋਂ ਅੱਗੇ ਅੰਦੋਲਨ ਸੀ ਨਾ, ਆਹ ਗੀਤ ਮੇਰਾ ਸਾਰਿਆਂ ਨਾਲੋਂ ਜ਼ਿਆਦਾ ਮੇਰਾ ਹੀ ਚੱਲਿਆ ਸੀਗਾ। ਜੱਟਾਂ ਦੇ ਪੁੱਤ ਆ ਗਏ ਦਿੱਲੀ ਰਾਸ਼ਨ ਪਾਣੀ ਲੈ ਕੇ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ। ਇਹ ਚੋਰਾਂ ਦਾ ਯਾਰ ਨੀ ਬੱਲੀਏ, ਗੱਲ ਨੀ ਸੁਣਦਾ ਸਾਡੀ, ਵਿੱਚ ਗੁੱਸੇ ਦੇ ਲਾਏ ਧਰਨੇ ਇਹ ਕਰਦਾ ਬਰਬਾਦੀ। ਚਾਰ ਚਫੇਰਿਓਂ ਰੋਕੀ ਦਿੱਲੀ, ਅਸੀਂ ਸੜਕਾਂ ਤੇ ਬਹਿ ਕੇ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ, ਮੋਦੀ ਕਮਲੇ ਨੂੰ ਚੱਕ ਲਓ ਵਾਹਿਗੁਰੂ ਕਹਿ ਕੇ, ਮੋਦੀ ਕਮਲੇ। ਚੌਂ ਮਹੀਨਿਆਂ ਦੇ ਲੱਗਦੇ ਧਰਨੇ ਇਹਨੂੰ ਸਮਝ ਨਾ ਆਈ, ਝੂਠੀਆਂ ਮੀਟਿੰਗਾਂ ਕਰਦਾ ਫਿਰਦਾ ਫਰਕ ਪਿਆ ਨਾ ਕਾਈ।
ਮਨ ਦੀ ਬਾਤ ਸੁਣਾਉਂਦਾ ਫਿਰਦਾ ਦੂਰ ਸਾਡੇ ਤੋਂ ਰਹਿ ਕੇ ਮੋਦੀ ਕਮਲੇ ਨੂੰ। ਚੱਕ ਲਓ ਵਾਹਿਗੁਰੂ ਕਹਿ ਕੇ ਮੋਦੀ ਕਮਲੇ ਨੂੰ, ਚੱਕ ਲਓ ਵਾਹਿਗੁਰੂ ਕਹਿ ਕੇ ਮੋਦੀ ਝੂਠ ਬਹਾਨੇ ਲੈ ਗਿਆ ਵੋਟਾਂ, ਕਾਲਾ ਧਨ ਨਹੀਂ ਆਇਆ।
ਕਮਲੇ ਨੂੰ।
ਹਰ ਬੰਦੇ ਦਾ ਕਹਿੰਦੇ ਖਾਤਾ ਬੈਂਕਾਂ ਵਿੱਚ ਖੁਲਵਾਇਆ। ਕਰਕੇ ਵਾਅਦੇ ਮੁੱਕਰ ਗਿਆ ਏ ਹੁਣ ਕੁਰਸੀ ਤੇ ਬਹਿ ਕੇ ਮੋਦੀ ਕਮਲੇ ਨੂੰ। ਚੱਕ ਲਓ ਵਾਹਿਗੁਰੂ ਕਹਿ ਕੇ ਮੋਦੀ ਕਮਲੇ ਨੂੰ, ਚੱਕ ਲਓ ਵਾਹਿਗੁਰੂ ਕਹਿ ਕੇ ਮੋਦੀ ਕਮਲੇ ਨੂੰ। ਇਹ ਗੁਜਰਾਤੀ ਬਾਬੂ ਚੱਲ ਗਏ ਸਾਰ ਦਿਲਾਂ ਦੀ ਨਾ ਜਾਣੇ, ਆ ਜੱਟਾਂ ਦਾ ਗੁੱਸਾ ਭੈੜਾ ਛੱਡੂ ਚਬਾ ਕੇ ਦਾਣੇ। ਵੇਖ ਥਾਣੇ ਨੇ ਗੀਤ ਲਿਖਿਆ ਵਿੱਚ ਫਿਕਰਾਂ ਦੇ ਪੈ ਕੇ ਮੋਦੀ ਕਮਲੇ ਨੂੰ। ਚੱਕ ਲਓ ਵਾਹਿਗੁਰੂ ਕਹਿ ਕੇ ਮੋਦੀ ਕਮਲੇ ਨੂੰ, ਚੱਕ ਲਓ ਵਾਹਿਗੁਰੂ ਕਹਿ ਕੇ ਮੋਦੀ ਕਮਲੇ ਨੂੰ, ਚੱਕ ਲਓ ਵਾਹਿਗੁਰੂ ਕਹਿ। ਠੀਕ ਹੈ ਜੀ।
ਹੁਣ ਤਾਂ ਕਿੰਨੇ ਕਿੰਨੇ ਗੀਤ ਲਿਖ ਚੁੱਕੇ ਤੁ- ਤੁਸੀਂ?
ਤਿੰਨ ਚਾਰ ਕਿਤਾਬਾਂ ਭਰੀਆਂ ਪਈਆਂ, ਹਰ ਤਰ੍ਹਾਂ ਦੀ ਚੀਜ਼ ਲੈ ਲਓ। ਹੁਣ ਜੱਟਾਂ ਦਾ ਕੀ ਹਾਲ, ਤੁਹਾਡਾ ਕੀ ਹਾਲ? ਜਿਹੜਾ ਆਪਣਾ ਪਿਓ ਦਾਦਾ ਕੰਮ ਕਰਦਾ ਸੀ ਉਹ ਆਪਾਂ ਨਹੀਂ ਕਰਦੇ, ਹਨਾ? ਉਹ ਛੋਟਾ ਜਿਹਾ ਕੰਮ ਕਰਦਾ ਸੀ, ਸਾਰੇ ਪਰਿਵਾਰ ਨੂੰ ਵਧੀਆ ਪਾਲਦਾ ਸੀ। ਹੁਣ ਅਸੀਂ ਵੱਡੇ ਤੋਂ ਵੱਡਾ ਕੰਮ ਕਰਦੇ ਹਾਂ, ਬਚਤ ਹੈ ਨਹੀਂ, ਹਨਾ? ਪੈਸਾ ਥੋੜਾ, ਕੰਮ ਜ਼ਿਆਦਾ, ਹਨਾ?
ਤੇ ਇੱਥੇ ਵੀ ਲਿਖਿਆ ਗੀਤ ਤੁਸੀਂ?
ਇਹ ਸਾਰੀਆਂ ਚੀਜ਼ਾਂ ਆ। ਜੱਟਾਂ ਦੇ ਹਾਲਾਤ ਕਿਹੋ ਜਿਹੇ ਆ, ਉਹ ਦੋ ਜੀ ਆ, ਦੋਵੇਂ ਇਕੱਠੇ ਬੈਠ ਕੇ ਸੋਚਦੇ ਆ, ਬੁੜੀ ਬੰਦੇ ਨੂੰ ਰਾਇ ਦਿੰਦੀ ਆ, ਬੰਦਾ ਬੁੜੀ ਨੂੰ ਰਾਇ ਦਿੰਦਾ ਵੀ ਆਪਾਂ ਕਿਵੇਂ ਘਰ ਚ ਲੱਗ ਗਿਆ। ਕਿਉਂ ਬੱਚੇ ਪਾਲਣੇ, ਪੜ੍ਹਾਉਣੇ, ਸਾਰਾ ਕੁਝ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਜੱਟਾਂ ਦੇ ਪੁੱਤ ਮਹਾਜਨ ਬਣ ਗਏ, ਥਾਂ ਥਾਂ ਪਈਆਂ ਦੁਕਾਨਾਂ ਵੇ, ਲਿਆ ਲਿਆ ਸੌਦਾ ਵੇਚਣ ਲੱਗੇ, ਲਿਆ ਲਿਆ ਸੌਦਾ ਵੇਚਣ ਲੱਗੇ, ਨਹੀਂ ਬਚਦਾ ਕਹਿੰਦੇ ਆਨਾ। ਖੇਤੀਬਾੜੀ ਪਾਉਂਦੀ ਘਾਟਾ ਹੋ ਗਿਆ ਜੱਟ ਜ਼ਮਾਨਾ, ਪੈਲੀ ਬਹਿ ਕਰਕੇ ਤੁਰ ਜਾ ਬਾਹਰ ਜਵਾਨਾ, ਪੈਲੀ ਬਹਿ ਕਰਕੇ ਤੁਰ ਜਾ ਬਾਹਰ ਜਵਾਨਾ, ਪੈਲੀ ਬਹਿ ਕਰ। ਬੰਦਾ ਅੱਗੋਂ ਕੀ ਜਵਾਬ ਦਿੰਦਾ? ਉਹ ਆਂਦਾ ਸੰਨ ਸੰਤਾਲੀ ਦੇ ਵਿੱਚ ਅਸੀਂ ਮਸਾਂ ਲਿਆਂਦੀ ਆਜ਼ਾਦੀ, ਨੀ ਨਾ ਇੱਧਰ ਨਾ ਉੱਧਰ ਜੋਗੇ, ਨਾ ਇੱਧਰ ਨਾ ਉੱਧਰ ਜੋਗੇ, ਹੋ ਗਈ ਬਹੁਤ ਬਰਬਾਦੀ। ਹੱਦੋਂ ਵੱਧ ਮਹਿੰਗਾਈ ਵੱਧ ਗਈ, ਗੱਲ ਨਹੀਂ ਸੁਣਦੇ ਸਾਡੀ, ਪੈ ਗਏ ਫਿਕਰਾਂ 'ਚ ਭੁੱਲ ਗਏ ਚੂਰੀ ਖਾਧੀ, ਪੈ ਗਏ ਫਿਕਰਾਂ 'ਚ ਭੁੱਲ ਗਈ ਚੂਰੀ ਖਾਧੀ, ਪੈ ਗਏ ਫਿਕਰਾਂ 'ਚ। ਆਵੇ ਠਾਣਿਆ ਬਹਿ ਠਾਣਿਆ ਮੈਂ ਤੈਨੂੰ ਸਮਝਾਵਾਂ ਵੇ, ਦੁੱਧ ਦਾ ਭਾਅ ਹੁਣ ਵਾਹਵਾ ਸੁਣੀਂਦਾ, ਦੁੱਧ ਦਾ ਭਾਅ ਹੁਣ ਵਾਹਵਾ ਸੁਣੀਂਦਾ, ਰੱਖੀਏ ਮੱਝੀਆਂ ਗਾਵਾਂ, ਕਾਰੋਬਾਰ ਵਧਾਈਏ ਆਪਾਂ, ਦੇਵਾਂ ਨੇਕ ਸਲਾਮਾਂ, ਮਿਲਦਾ ਹਰ ਪੰਦਰੀ ਹੁਣ ਡੈਰੀ ਤੋਂ ਨਾਵਾਂ, ਮਿਲਦਾ ਹਰ ਪੰਦਰੀ ਹੁਣ ਡੈਰੀ ਤੋਂ ਨਾਵਾਂ, ਮਿਲਦਾ ਹਰ ਪੰਦਰੀ। ਚੁੱਪ ਕਰਕੇ ਤੂੰ ਬਹਿ ਜਾ ਚੱਲੀਏ, ਗੱਲ ਤਾਂ ਸੁਣ ਲਾ ਮੇਰੀ, ਨੀ ਪੱਲੇ ਸਾਡੇ ਕੁਝ ਨਹੀਂ ਪੈਂਦਾ, ਪੱਲੇ ਸਾਡੇ ਕੁਝ ਨਹੀਂ ਪੈਂਦਾ, ਹੁੰਦੀ ਫਸਲ ਬਥੇਰੀ, ਚਾਰ ਚੁਫੇਰੇ ਪੈਂਦਾ ਘਾਟਾ, ਚੜ੍ਹ ਗਈ ਘੁੰਮਣ ਕੇਰੀ। ਕਰਦੇ ਖੁਦਕਸ਼ੀਆਂ ਛੱਡ ਗਿਆ ਦਿਲ ਦਲੇਰੀ, ਨੀ ਕਰਦੇ ਖੁਦਕਸ਼ੀਆਂ ਛੱਡ ਗਿਆ ਦਿਲ ਦਲੇਰੀ, ਨੀ ਕਰਦੇ ਖੁਦਕਸ਼ੀਆਂ। ਠੀਕ ਹੈ ਨਾ?
ਵਾਹ ਵਾਹ, ਬਹੁਤ ਵਧੀਆ, ਬਹੁਤ ਵਧੀਆ।
ਵੀਹ ਵੀਹ ਲੈਣਾ ਦੇ ਮੇਰੇ ਸ਼ੇਰ ਮਰ ਕੇ ਗੋਰਿਆਂ ਦਾ ਰਾਜ ਸੀ ਨਾ ਜਦੋਂ, ਪੱਚੀ ਛੱਬੀ ਸਾਲ ਦੇ ਮੁੰਡੇ ਕੁੜੀਆਂ ਇਕੱਠੇ ਖੇਡਦੇ, ਕੋਈ ਕਿਸੇ ਦਾ ਬੁਰਾ ਨਹੀਂ ਕਰਦਾ।
ਹਾਂਜੀ।
ਭੈਣ ਦੀ ਗਰੀਬ ਘਰ ਦੀ ਲੜਕੀ ਆ, ਉਹਨੂੰ ਵੀ ਭੈਣਾਂ ਨੂੰ ਸਮਝਿਆ। ਆਹ ਚੀਜ਼ਾਂ ਅੱਜ ਵਾਲੀਆਂ ਤਾਂ ਹੈ ਹੀ ਨਹੀਂ। ਜਿਵੇਂ ਹੁਣ ਸੰਨ ਚੁਰਾਸੀ ਤੋਂ ਪਹਿਲਾਂ ਕਿੱਥੇ ਡਾਂਸਰਾਂ ਸੀਗੀਆਂ, ਮਗਰੋਂ ਇਹਨਾਂ ਨੇ ਡਾਂਸਰਾਂ ਪੈਦਾ ਕਰ ਲਈ, ਹਨਾ। ਆ ਆਹ ਮੁੰਡੇ ਕੁੜੀਆਂ ਬਾਪੂ ਦੀ ਰਾਇ ਨਾਲ ਵਿਆਹ ਕਰਾਉਂਦੇ ਸੀ, ਹੁਣ ਮੁੰਡੇ ਕੁੜੀਆਂ ਘਰੋਂ ਭੱਜਣ। ਮਾੜਾ ਸੱਭਿਆਚਾਰ, ਨਗੇਜਪੁਣਾ ਨਹੀਂ ਹੋਈ ਹੋਣਾ ਚਾਹੀਦਾ। ਮਹਾਰਾਸ਼ਟਰ ਦੀਆਂ ਲੜਕੀਆਂ ਜਿਹੜੀਆਂ, ਉਹਨਾਂ ਦੀਆਂ ਮਾਵਾਂ ਜਾਂਦੀਆਂ ਨੂੰ ਇਸ ਪਾਸੇ ਤੋਰਦੀ ਨਹੀਂ। ਔਰਤ ਤਾਂ ਜਿੰਨੀ ਵੀ ਹੋਵੇ, ਔਰਤ ਘਰ ਦੀ ਸ਼ਾਨ ਹੈ, ਕੱਪੜੇ ਚ ਲਪੇਟੀ ਸੋਹਣੀ ਲੱਗਦੀ, ਹਨਾ। ਤੇ ਪਹਿਲਾਂ ਉਹ ਮਾਂ ਪਿਓ ਦੀ ਇੱਜ਼ਤ ਹੁੰਦੀ ਆ, ਫਿਰ ਸਹੁਰੇ ਘਰ ਜਾਂਦੀ ਹੈ, ਸਹੁਰੇ ਪਰਿਵਾਰ ਦੀ ਇੱਜ਼ਤ ਹੁੰਦੀ ਹੈ, ਹਨਾ। ਇਸ ਕਰਕੇ ਉਹਨੂੰ ਉਹਨੂੰ ਮਾਨ ਸਨਮਾਨ ਦੇਣਾ ਚਾਹੀਦਾ।
ਇਹ ਜਿਹੜਾ ਇਹ ਇਹ ਵਾਲਾ ਜਿਹੜਾ ਮੋਰਚਾ ਚੱਲ ਰਿਹਾ, ਇੱਥੇ ਵੀ ਲਿਖਿਆ ਤੁਸੀਂ ਕੁਝ?
ਉਹ ਜਿਹੜੇ ਹੁਣੇ ਸੁਣਾ ਕੇ ਗਿਆ ਪਹਿਲਾਂ ਇੱਕ ਇੱਕ ਪੈਰਾ, ਉਹ ਇਸੇ ਤੇ ਲਿਖਿਆ। ਤੇ ਹਾਂ, ਨਹੀਂ ਪਿੰਡੋਂ ਲਿਖ ਕੇ ਲਿਆ।
ਇੱਥੇ ਹੀ ਲਿਖਿਆ?
ਹਾਂ, ਥੋੜੇ ਦਿਨ ਹੋ ਗਏ ਮੈਂ ਇੱਥੇ ਲਿਖਿਆ ਗਿਆ ਸੀ ਵੀ ਪਹਿਲਾਂ ਤੋਂ ਏਦਾਂ ਹੁੰਦੀ ਆਈ ਆ ਵੀ ਗੁਰੂ ਜੀ ਦਾ ਬੱਚਿਆਂ ਨੂੰ ਨਹੀਂ ਬਖਸ਼ਿਆ, ਛੋਟੀ ਉਮਰ ਦੇ ਸੀ ਨੀਆਂ ਚਿਣ ਤੇ ਤੇ ਟੋਡਰ ਮੱਲ ਜਿੰਨਾ ਕੋਈ ਦਾਨੀ ਨਹੀਂ ਹੋਇਆ ਜਿਹਨੇ ਸੋਨਾ ਦਾਨ ਕੀਤਾ, ਠੀਕ ਹੈ ਨਾ। ਉਦੋਂ ਨਾ ਸੂਬੇ ਨੂੰ ਗੁੱਸਾ ਆਇਆ ਤੇ ਗੁਰੂ ਗੋਬਿੰਦ ਸਿੰਘ ਜੀ ਪਟਨਾ ਸਾਹਿਬ ਤੋਂ ਅਨੰਦਪੁਰ ਆ ਗਏ। ਥੋੜਾ ਚਿਰ ਬਾਅਦ ਜ਼ੁਲਮ ਬਾਹਲਾ ਹੁੰਦਾ ਸੀ, ਫਿਰ ਉਹਨਾਂ ਨੇ ਪਿਤਾ ਨੂੰ ਸ਼ਹੀਦੀ ਦੇਣ, ਹਨਾ, ਭੇਜਿਆ ਦਿੱਲੀ, ਹਨਾ, ਸ਼ਹੀਦੀ ਦੇਤੀ, ਪਰ ਉਹਨੂੰ ਫੇਰ ਵੀ ਸਬਰ ਨਹੀਂ ਆਇਆ, ਹਨਾ, ਔਰੰਗਜ਼ੇਬ ਨੂੰ ਫੇਰ ਵੀ ਜ਼ੁਲਮ ਕਰਦਾ ਰਿਹਾ। ਅਖੀਰੀ ਨੂੰ ਫਿਰ ਗੁਰੂ ਜੀ ਨੂੰ ਟੱਕਰ ਲੈਣੀ ਪਈ। ਤੇ ਪਰ ਨਹੀਂ, ਉਹਨਾਂ ਨੇ ਐਸੀ ਸ਼ਕਤੀ ਦੇ ਕੇ ਬੰਦੇ ਬਹਾਦਰ ਨੂੰ ਘੱਲਿਆ, ਸਰਹੰਦ ਦੀ ਇੱਟ ਨੇ ਇੱਟ ਖੜਕਾ ਤੀ, ਹਨਾ। ਤੇ ਹੁਣ ਕੀ ਆਪਾਂ ਇੱਥੇ ਕਿੰਨੇ ਮੇਰੇ ਨਾਲ ਸਵਾਲ ਕਰੀ ਜਾਓ, ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣੀ।
ਇਹਦੇ ਤੇ ਤੁਸੀਂ ਲਿਖਿਆ ਵੀ ਹੈ ਕੁਝ ਟੋਡਰਮਲ ਤੇ?
ਹਾਂ, ਲਿਖਦਾ ਹੀ ਰਹਿਣਾ ਮੈਂ ਤੁਹਾਨੂੰ, ਉਹ ਹੀ ਗੱਲ ਸੁਣਾਉਣ ਜਾ ਰਿਹਾ ਵੀ ਵੇਖੋ ਤੁਸੀਂ ਆ, ਅਸੀਂ ਆ, ਸਾਰੇ ਇੱਥੇ ਧੱਕੇ ਖਾਂਦੇ ਹਨਾ, ਨਾ ਕਿਸੇ ਦਾ ਨਹੀਂ ਚੱਲਣਾ, ਨਾ ਕਿੰਨਾ ਦਾ ਚੱਲਦਾ, ਚੋਰ, ਠੱਗ, ਬਲਾਤਕਾਰੀ ਤੇ ਕਾਤਲੀਆਂ ਦਾ, ਉਹਨਾਂ ਦਾ ਚੱਲਦਾ।
ਚਲੋ ਉਹ ਵੀ ਉਹ ਵੀ ਸੁਣਾ ਦਿਓ।
ਉਹ ਆਣ ਕੇ ਤਾਂ ਉੱਪਰ ਬਹਿ ਜਾਂਦੇ ਸਾਡੇ ਸਿਰ ਤੇ, ਫਿਰ ਪੰਜ ਸਾਲ ਅਸੀਂ ਉਹਨਾਂ ਦੇ ਥੱਲੇ ਲੱਤੜੀ ਦੇ ਰਹਿੰਦੇ ਹਾਂ। ਨਾ ਤੇਰੀ ਨਾ ਮੇਰੀ ਵੇ ਗੱਲ ਚੱਲੇ ਅਮੀਰਾਂ ਦੀ, ਵੇਖ ਚੋਰਾਂ ਨੇ ਲੁੱਟ ਲਈ ਧਰਤੀ ਗੁਰੂਆਂ ਪੀਰਾਂ ਦੀ। ਨਾ ਤੇਰੀ ਨਾ ਮੇਰੀ ਵੇ ਗੱਲ ਚੱਲੇ ਅਮੀਰਾਂ ਦੀ, ਵੇਖ ਚੋਰਾਂ ਨੇ ਲੁੱਟ ਲਈ ਧਰਤੀ ਗੁਰੂਆਂ ਪੀਰਾਂ ਦੀ।
ਘਰ ਘਰ ਦੇ ਵਿੱਚ ਵੇਖ ਚਿੱਟੇ ਦਾ ਹੋਇਆ ਵਾਸਾ ਨੀ, ਮਰਦੇ ਪੁੱਤ ਬਗਾਨੇ ਲੀਡਰ ਵੇਖਣ ਤਮਾਸ਼ਾ ਨੀ। ਟੁੱਟਦੀ ਜਾਂਦੀ ਸਾਂਝ ਕਹਿੰਦੇ ਹੁਣ ਭੈਣਾਂ ਤੇ ਵੀਰਾਂ ਦੀ, ਵੇਖ ਚੋਰਾਂ ਨੇ ਲੁੱਟ ਲਈ ਧਰਤੀ ਗੁਰੂਆਂ ਪੀਰਾਂ ਦੀ। ਵੇ ਕਿੰਨੇ ਬਦੋਛੇ ਗੱਭਰੂ ਇਹਨਾਂ ਨੇ ਹਾਏ ਮਾਰੇ ਨੀ, ਭੋਰਾ ਸ਼ਰਮ ਕਰ ਕਹਿੰਦੇ ਹਾਏ ਤੂੰ ਸਰਕਾਰੇ ਨੀ। ਵੋਟਾਂ ਵੇਲੇ ਕਰਦੇ ਇਹ ਗੱਲ ਜ਼ਮੀਰਾਂ ਦੀ, ਵੇਖ ਚੋਰਾਂ ਨੇ ਲੁੱਟ ਲਈ ਧਰਤੀ ਗੁਰੂਆਂ ਪੀਰਾਂ ਦੀ। ਗੁਰੂ ਸਾਹਿਬ ਦੀ ਬੇਅਬਦੀ ਅਖੇ ਕਦ ਦੀ ਹੋਈ ਨੀ, ਕਿੰਨੇ ਸਾਲ ਬੀਤੇ ਨਾ ਦਰਦ ਵੰਡਾਉਂਦਾ ਕੋਈ ਨੀ। ਇਹਨਾਂ ਨੂੰ ਤਾਂ ਫਿਕਰ ਸਦਾ ਹੀ ਆਪਣੀਆਂ ਜੰਗੀਰਾਂ ਦੀ, ਵੇਖ ਚੋਰਾਂ ਨੇ ਲੁੱਟ ਲਈ ਧਰਤੀ ਗੁਰੂਆਂ ਪੀਰਾਂ ਦੀ। ਇਹ ਬੋਲਣ ਹੈ ਝੂਠ ਤੇ ਝੂਠੇ ਕਹਿੰਦੇ ਲੋਕਾਂ ਨੂੰ, ਪੰਜੀ ਸਾਲੀ ਥਾਣਿਆਂ ਆ ਜਾਂਦੇ ਵੋਟਾਂ ਨੂੰ। ਨਹੀਂ ਜੜ ਛੱਡੀ ਕਿਤੇ ਇਹਨਾਂ ਨੇ ਜੰਡ ਕਰੀਰਾਂ ਦੀ, ਵੇਖ ਚੋਰਾਂ ਨੇ ਲੁੱਟ ਲਈ ਧਰਤੀ ਗੁਰੂਆਂ ਪੀਰਾਂ ਦੀ। ਨਾ ਤੇਰੀ ਨਾ ਮੇਰੀ ਵੇ ਗੱਲ ਚੱਲੇ ਅਮੀਰਾਂ ਦੀ, ਵੇਖ ਚੋਰਾਂ ਨੇ ਲੁੱਟ ਲਈ ਧਰਤੀ ਗੁਰੂਆਂ ਪੀਰਾਂ ਦੀ।
ਬਹੁਤ ਵਧੀਆ, ਬਹੁਤ ਵਧੀਆ, ਸ਼ੁਕਰੀਆ ਬਾਬਾ ਜੀ।